ਕੱਲ੍ਹ ਦਾ ਸ਼ੋਰ ਮਚਾਇਆ ਹੋਇਆ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ। ਗਿਆਰਾਂ ਸੌ ਕਰੋੜ ਰੁਪਈਆ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਹੈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ, ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀ ਔਰ ਸੰਤਰੀਆਂ ਨੂੰ ਔਰ ਐਮਐਲਏ ਨੂੰ, ਹੁਣ ਤੱਕ ਕੇਵਲ ਇਕਹੱਤਰ ਕਰੋੜ ਰੁਪਈਆ, ਅੱਜ ਲਗਭਗ ਪੰਦਰਾਂ ਦਿਨ ਹੋਣ ਲੱਗੇ ਨੇ, ਸਿਰਫ ਇਕਹੱਤਰ ਕਰੋੜ ਰੁਪਈਆ ਸਟੇਟ ਡਿਜ਼ਾਸਟਰ ਫੰਡ ਚੋਂ ਇਹਨਾਂ ਨੇ ਰਿਲੀਜ਼ ਕੀਤਾ। ਪੈਂਤੀ, ਸਾਢੇ ਪੈਂਤੀ ਕਰੋੜ ਇੱਕ, ਸਾਢੇ ਪੈਂਤੀ ਕਰੋੜ ਇੱਕ। ਕਿਹਨੇ ਰੋਕਿਆ ਤੁਹਾਨੂੰ ਫੰਡ ਰਿਲੀਜ਼ ਕਰਨ ਤੋਂ? ਕਿਉਂ ਨਹੀਂ ਤੁਸੀਂ ਨੋਰਮਸ ਦੇ ਤਹਿਤ ਔਰ ਉਸ ਫੰਡ ਨੂੰ ਰਿਲੀਜ਼ ਕਰਦੇ? ਕਿ ਜਦੋਂ ਸਾਰਾ ਪੰਜਾਬ ਰੁੜ੍ਹ ਜਾਏਗਾ ਉਦੋਂ ਰਿਲੀਜ਼ ਕਰੋਗੇ? ਤੁਹਾਡੇ ਕੋਲ ਪਿਆ ਹੋਇਆ ਗਿਆਰਾਂ ਸੌ ਕਰੋੜ ਰੁਪਈਆ, ਹੁਣ ਤੱਕ ਕੇਵਲ ਇਕਹੱਤਰ ਕਰੋੜ ਕਿਉਂ? ਔਰ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਹਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ, ਕੇਂਦਰ ਦੀਆਂ ਟੀਮਾਂ ਪ੍ਰਦੇਸ਼ 'ਚ ਹੋ ਕੇ ਚਲੇ ਗਈਆਂ। ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ, ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ, ਚੀਫ ਸੈਕਟਰੀ ਨਾਲ ਮੀਟਿੰਗ ਕਰਦੀਆਂ ਪਈਆਂ ਨੇ। ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸੈਕਟਰੀ ਨਾਲ ਮੀਟਿੰਗ ਹੋ ਰਹੀ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਸਟੇਟ ਦਾ ਕੀ ਹਾਲ ਹੈ। ਸਟੇਟ ਦਾ ਚੀਫ ਸੈਕਟਰੀ ਮੀਟਿੰਗ ਕਰ ਰਿਹਾ ਦਿੱਲੀ ਦੀ ਟੀਮਾਂ ਨਾਲ ਤੇ ਮੰਤਰੀ ਕਹਿ ਰਹੇ ਨੇ ਕਿ ਕੇਂਦਰ ਨੇ ਤਾਂ ਅਜੇ ਤੱਕ ਸਾਰ ਨਹੀਂ ਦਿੱਤੀ। ਦੇਸ਼ ਦੇ ਕ੍ਰਿਸ਼ੀ ਮੰਤਰੀ ਹੋ ਕੇ ਗਏ, ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨਾਲ ਗੱਲ ਕੀਤੀ, ਪ੍ਰਧਾਨ ਮੰਤਰੀ ਜਿਵੇਂ ਫੌਰਨ ਤੋਂ ਆਏ ਸਭ ਤੋਂ ਪਹਿਲਾ ਫੋਨ ਹਵਾਈ ਜਹਾਜ਼ ਤੋਂ ਤੇ ਭਗਵੰਤ ਮਾਨ ਜੀ ਨੂੰ ਕੀਤਾ ਕਿ ਪੰਜਾਬ ਦੇ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ, ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਹੈਗੇ ਹਾਂ। ਔਰ ਉਸ ਦੇ ਬਾਅਦ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰੋਗੇ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਆਪਸੇ ਗੱਲਾਂ ਕਰਦੇ ਤੋਂ। ਇਹੀ ਨਹੀਂ ਹੈਗਾ, ਫਿਰ ਚੀਮਾ ਜੀ ਨੇ ਮਾਈਨਿੰਗ ਵਾਲੇ ਇਸ਼ੂ ਦੇ ਉੱਤੇ ਜਦ ਸ਼ਿਵਰਾਜ ਚੌਹਾਨ ਜੀ ਆਏ ਸੀ ਉਹਨਾਂ ਨੇ ਗੱਲ ਕੀਤੀ। ਮੈਂ ਪੁੱਛਣਾ ਚਾਹਨਾ ਕਿਆ ਉਹਨਾਂ ਨੇ ਗਲਤ ਕੀਤਾ? ਉਹਨਾਂ ਨੇ ਇਹ ਕਿਹਾ, ਸ਼ਿਵਰਾਜ ਜੀ ਦੀ ਸਟੇਟਮੈਂਟ ਹੈਗੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਸੀਗੀ, ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ ਤਾਂ ਕਿ ਫਲੱਡਸ ਜਦੋਂ ਪਾਣੀ ਆਉਂਦਾ, ਬਰਸਾਤਾਂ ਪਾਣੀ ਆਉਣਾ ਆਉਣਾ ਹਰ ਸਾਲ ਜੀ, ਜ਼ਿਆਦਾ ਬਰਸਾਤਾਂ ਹੋਣਗੀਆਂ ਜ਼ਿਆਦਾ ਪਾਣੀ ਆਏਗਾ, ਤੇ ਫਲੱਡ ਉਹ ਪਾਣੀ ਜਿਹੜਾ ਹੈਗਾ ਸਾਡੇ ਕਿਸਾਨ ਵੀਰਾਂ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ 'ਚ ਨਾ ਜਾਵੇ, ਖੇਤਾਂ 'ਚ ਨਾ ਜਾਵੇ, ਉਹਦੇ ਵਾਸਤੇ ਬੰਨ ਪੱਕੇ ਕੀਤੇ ਗਏ ਸੀ। ਉਹਨਾਂ ਨੇ ਕਿਹਾ ਕਿ ਇਲੀਗਲ ਮਾਈਨਿੰਗ ਜਿਹੜੀ ਹੁੰਦੀ ਹੈ ਉਹਦੇ ਕਰਕੇ ਉਹ ਬੰਨ ਕਮਜ਼ੋਰ ਹੋ ਗਏ ਨੇ ਔਰ ਸਾਨੂੰ ਲੋੜ ਹੈ ਕਿ ਅਸੀਂ ਉਹ ਬੰਨਾਂ ਨੂੰ ਪੱਕਾ ਕਰੀਏ ਤਾਂ ਕਿ ਅੱਗੇ ਤੋਂ ਇਹੋ ਜਿਹੇ ਹਾਲਾਤ ਨਾ ਹੋਣ। ਇਹ ਕੋਈ ਗਲਤ ਗੱਲ ਕੀਤੀ ਉਹਨਾਂ ਨੇ? ਤੁਸੀਂ ਸਿਆਣੇ ਹੋ ਕਿ ਜਿਹੜੇ ਬੰਨ ਕਮਜ਼ੋਰ ਹੋ ਗਏ ਨੇ ਇਲੀਗਲ ਮਾਈਨਿੰਗ ਕਰਕੇ, ਸਾਨੂੰ ਉਹਨਾਂ ਬੰਨਾਂ ਨੂੰ ਪੱਕਾ ਕਰਨ ਦੀ ਲੋੜ ਹੈ।